ਆਪਣੇ ਚੈਨਲ ਤੇ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਛੱਤ ਦੀ ਤਿਆਰੀ ਹੈ। ਪਿਛਲਾ ਪਹਿਰ ਇਸ ਕਰਕੇ ਲੈ ਕੇ ਗਏ ਕਿਉਂਕਿ ਟੈਂਪਰੇਚਰ ਚਾਲੀ ਤੋਂ ਉੱਪਰ ਹੋਣ ਕਰਕੇ ਵੀ ਜਿਹੜਾ ਸੀਮੈਂਟ ਆ ਉਹ 'ਚ ਤਰੇੜਾਂ ਨਾ ਪੈਣ। ਬਾਕੀ ਟਕਾਈ ਨਾਲ ਛੱਤ ਪੈ ਜੂਗੀ, ਮੂਹਰੇ ਰਾਤ ਹੈ ਤਾਂ ਪਕਾਈ ਚੰਗੀ ਹੋ ਜੂਗੀ। ਇਹ ਚੀਜ਼ ਦਾ ਮੇਨ ਹੁੰਦੀ ਹੈ ਵੀ ਜੇ ਆਪਾਂ ਪਹਿਲੇ ਪਹਿਰ 'ਚ ਪਾਉਣੇ ਆ ਤਾਂ ਦੁਪਹਿਰਾ ਉੱਤੋਂ ਦੀ ਲੰਘਣ ਕਰਕੇ ਉਹ 'ਚ ਬਰੀਕ ਭਖਾਂ ਪੈ ਜਾਂਦੀਆਂ, ਉਹ ਭਖ ਮਰਦੀ ਨਹੀਂ ਮੁੜ ਕੇ, ਚਾਹੇ ਕਿੰਨਾ ਹੀ ਆਪਾਂ ਸੀਮੈਂਟ ਪਾਈ ਚੱਲ ਗਏ, ਕਿਉਂਕਿ ਉਹ ਸੀਮੈਂਟ ਆ ਜਿਹੜਾ ਉਹ ਛੇਤੀ ਉਹਦਾ ਪਾਣੀ ਖਿੱਚਿਆ ਜਾਂਦਾ, ਤਾਂ ਕਰਕੇ ਉਹ ਸੁੰਗੜ ਜਾਂਦਾ। ਅਤੇ ਇਹਦੇ ਵਿੱਚ ਆਪਾਂ ਦੇ ਦਈਏ ਹੋਰ ਜਾਣਕਾਰੀ। ਜਿਹੜੇ ਬੀਮ ਪਾਏ ਆਪਾਂ ਸੋਲਾਂ ਐਮ ਐਮ ਦੇ ਪਾਏ ਆ ਸਾਰੇ ਹੀ, ਕਿਉਂਕਿ ਬਾਇਆ ਥੋੜ੍ਹਾ ਸੀ, ਬਾਰਾਂ ਫੁੱਟ ਹੈ, ਕੋਈ ਤੇਰਾਂ ਫੁੱਟ ਹੈ, ਇੰਨੇ ਕੁ ਬਾਏ 'ਚ ਆਪਾਂ ਸੋਲਾਂ ਐਮ ਐਮ ਦੇ ਮਤਲਬ ਪੰਜ ਸੂਤੇ ਦੇ ਬੀਮ ਪਾਏ ਹੋਏ ਛੇ ਛੇ ਸਿਰੀਆਂ ਦੇ। ਅਤੇ ਪਲੰਬਰ ਆਪਦਾ ਕੰਮ ਨਿਬੇੜ ਗਿਆ ਸੀ। ਆਹ ਰੂਮ ਦੇ ਨਾਲ ਉੱਪਰ ਬਾਥਰੂਮ ਅਟੈਚ ਹੈ ਅਤੇ ਇਹਦੇ ਵਿੱਚ ਆਹ ਸ਼ੀਟ ਦਾ ਕਨੈਕਸ਼ਨ ਅਤੇ ਆਹ ਆਪਣਾ ਆ ਗਿਆ ਵਾਸ਼ ਬੇਸਿਨ ਦਾ ਅਤੇ ਇੱਥੇ ਆਪਣਾ ਟੂਟੀਆਂ ਦਾ ਕਨੈਕਸ਼ਨ ਆ ਗਿਆ। ਇਹ ਨਾਲ ਦੀ ਨਾਲ ਜੋੜ ਗਿਆ ਸੀ। ਛੱਤ 'ਚ ਪਾਓ ਤਾਂ ਜੋ ਆਪਣਾ ਉੱਤਰ ਉੱਪਰਲਾ ਜਿਹੜਾ ਫਰਸ਼ ਹੈ ਉਹ ਜ਼ਿਆਦਾ ਉੱਚਾ ਨਾ ਜਾ ਸਕੇ, ਕਿਉਂਕਿ ਜੇ ਇਹ ਇੰਚ ਡੇਢ ਇੰਚ ਵੀ ਡਾਊਨ ਰਹਿ ਗਈ, ਪੈਪ ਵਿੱਚ ਪੈ ਗਈ ਛੱਤ ਦੇ, ਤਾਂ ਵੀ ਆਪਣਾ ਬਹੁਤ ਫਰਕ ਪੈ ਜੂ। ਜੇ ਆਪਾਂ ਉੱਪਰ ਪਾਵਾਂਗੇ ਤਾਂ ਉਹ ਤੁਹਾਨੂੰ ਪਤਾ ਫਿਰ ਫਰਸ਼ ਉੱਚਾ ਚਲਿਆ ਜਾਂਦਾ, ਉਹ ਸੋਹਣਾ ਘੱਟ ਲੱਗਦਾ ਥੋੜ੍ਹਾ ਜਿਹਾ। ਰੇਲਿੰਗ ਲੱਗ ਗਈ ਅਤੇ ਬਾਕੀ ਆਪਣੇ ਪੰਤਾਲੇ ਹੈ, ਪੰਤਾਲੇ ਘੱਟੋ ਘੱਟ ਦੋ ਦੋ ਫੁੱਟ ਟੋਟੇ ਪਾਓ। ਇਹਦਾ ਪਾਉਣ ਦਾ ਇਹ ਫਾਇਦਾ ਵੀ ਕੰਧ ਦੇ ਨਾਲ ਉੱਧਰ ਸਲਾਬ ਨਹੀਂ ਆਉਂਦੀ, ਢਲਾਣ ਇੱਥੇ ਆ ਜਾਂਦੀ ਹੈ, ਤਾਂ ਡਿੱਗਵਾਂ ਪਾਣੀ ਪੈਣ ਕਰਕੇ ਇਹਦੀ ਖਿਚਾਈ ਹੈ ਜਿਹੜੀ ਉਹ ਵਧ ਜਾਂਦੀ ਹੈ ਪੰਤਾਲੇ ਦੀ। ਪਾਣੀ ਚਾਹੇ ਕਿੰਨਾ ਹੀ ਆਈ ਜਾਵੇ, ਪਾਣੀ ਖਿੱਚੀ ਜਾਂਦੀ ਆ। ਇੱਧਰ ਟਾਈਮ ਸੀਗਾ, ਝਿਰੀ ਮਾਰਨੀ ਸ਼ੁਰੂ ਕਰਤੀ ਸੀ ਪੌੜੀਆਂ ਦੀ। ਅਤੇ ਪੌੜੀਆਂ ਦਾ ਸਟੈਪ ਇੱਥੇ ਨਾ ਇੱਕ ਬਾਰ ਰੱਖਿਆ ਹੋਇਆ, ਉਹ ਬਾਰ ਰੱਖਣ ਕਰਕੇ ਪੌੜੀਆਂ ਦਾ ਸਟੈਪ ਆਪਾਂ ਸਾਢੇ ਛੇ ਇੰਚ ਉੱਚਾ ਕਰਿਆ, ਨਹੀਂ ਛੇ ਰੱਖਦੇ ਹੁੰਦੇ ਆ ਤਾਂ। ਬਾਕੀ ਸਵਾ ਤਿੰਨ ਫੁੱਟ ਚੌੜਾਈ ਹੈ ਪੌੜੀ ਦੀ ਅਤੇ ਗਿਆਰਾਂ ਇੰਚ ਦਾ ਸਟੈਪ ਹੈ। ਬਾਕੀ ਤੁਹਾਨੂੰ ਦਿਖਾਵਾਂਗੇ, ਗਿੱਟੀਆਂ ਗੁੱਟੀਆਂ ਲੱਗ ਗਈਆਂ।
ਬਿਜਲੀ ਵਾਲੇ ਮਿਸਤਰੀ ਦੀ ਨਾ ਇੱਕ ਤਕਨੀਕ ਘੈਂਟ ਲੱਗੀ। ਆਹ ਦੇਖੋ ਤੁਸੀਂ, ਏਸੀ ਦਾ ਪੁਆਇੰਟ ਛੱਡਿਆ, ਪਤੰਦਰ ਨੇ ਬੋਤਲ ਭਰ ਕੇ ਰੱਖਤੀ। ਇਹ ਕਹਿੰਦਾ ਇੱਟ ਧਰਦੇ ਆ ਭੰਨਣੀ ਔਖੀ ਹੈ, ਤੇ ਇਹਦੇ ਵਿੱਚ ਬੋਤਲ ਪਾਣੀ ਕੱਢਿਆ ਤੇ ਬੋਤਲ ਹਿਲਾ ਦਿਆਂਗੇ ਜਾਂ ਬੋਤਲ ਨਿਕਲ ਵੀ ਸੌਖੀ ਜਾਊ। ਇਹਦੇ ਵਿੱਚ ਦੋ ਇੰਚੀ ਪੈਪ ਪਾਈ ਜਾਊ ਬਾਅਦ ਚ। ਬਾਕੀ ਪ੍ਰਸ਼ਾਦਾ ਪਾਣੀ ਛਕਦੇ ਆ। ਕੈਮਰਿਆਂ ਦੀਆਂ ਪੈਪਾਂ ਰਹਿ ਗਈਆਂ ਇਕੱਲੀਆਂ, ਕੈਮਰਿਆਂ ਦੀਆਂ ਪੈ ਰਹੀਆਂ ਨੇ। ਓਕੇ ਜੀ, ਲੈ ਵੀ ਕੰਮ ਚਾਲੂ ਕਰਤਾ। ਰੇਲਿੰਗ ਪੰਜਾਹ ਫੁੱਟ ਲੱਗੀ ਹੈ। ਬਾ ਇੱਥੇ ਹਟਾ ਦੇ, ਝਾੜ ਦੇ ਇਹਨੂੰ ਮਾਰ ਮਾਰ ਕਰਾਂ। ਕਰਿਓ ਜੀ ਚੈੱਕ ਸਫਾਈ। ਪੰਜ ਸੌ ਫੁੱਟ ਏਰੀਆ ਰਹਿ ਗਿਆ, ਚੌਦਾਂ ਸੌ ਫੁੱਟ ਏਰੀਆ। ਵਾਈਬ੍ਰੇਟਰ ਮਾਲ ਗੋਲ ਹੈ ਕਿਉਂਕਿ ਕਰੈਕ ਨਹੀਂ ਆਉਂਦੀ ਗੋਲ ਮਾਲ 'ਚ। ਤੇ ਬਾਕੀ ਜਿਹੜਾ ਛੇ ਬੱਠਲ ਬਰੇਤੀ ਦੇ ਆ, ਦਸ ਬਜਰੀ ਦੇ ਆ, ਦੋ ਇੱਕ ਤਿੰਨ ਮਤਲਬ। ਤੇ ਦੁਰਾ ਦੁਰਾ ਘਾਟ ਹੈ ਕਿ ਬਾਂਗੁੜ, ਬਾਂਗੁਰ ਵਾਲਿਆਂ ਦਾ ਇਹ ਵਾਟਰਪ੍ਰੂਫ ਸੀਮੈਂਟ ਹੈ। ਵੈਸੇ ਆਪਾਂ ਤਾਂ ਪਹਿਲੀ ਵਾਰ ਪਾ ਰਹੇ ਹਾਂ। ਤੇ ਉਹ ਕਹਿੰਦੇ ਸੀ, ਕਹਿੰਦੇ ਵੀ ਇਹਨਾਂ ਦਾ ਆੜ੍ਹਤੀ ਹੈ, ਉਹ ਕਹਿੰਦੇ ਵੀ ਨੰਬਰ ਇੱਕ ਸੀਮੈਂਟ ਹੈ। ਵਾਟਰਪ੍ਰੂਫ ਤਾਂ ਵੈਸੇ ਕੋਈ ਹੋਵੇ, ਸੀਮੈਂਟ ਦੀ ਸਟਰੈਂਥ ਦੇ ਸਾਰੇ ਹੁੰਦਾ ਗਾ। ਕੰਮ ਚੱਲ ਰਿਹਾ, ਜਸ਼ਨੀ ਫੋਰਮੈਨ ਆ, ਕੰਮ ਟਕਿਆਈ ਨਾਲ ਚੱਲੀ ਜਾਂਦਾ। ਘੰਮੀ ਸਰਪੰਚ ਚੱਲ ਆਉਣ ਦੇ, ਚੜ ਦੇ, ਚੱਲ ਲੈ ਜਾ ਲੈ ਜਾ। ਥੱਲੇ ਧਿਆਨ ਕਰ ਲਈ ਸਪੋਰਟਾਂ ਜੀਆਂ ਦਾ।
ਪਲਾਈ ਤੇ ਸ਼ੈਂਪੂ ਕਲੀਨਿਕ ਪਲੱਸ। ਫੋਰਮੈਨ ਨਹਾਉਣ ਵਾਸਤੇ ਹੈ। ਠੀਕ ਹੈ।
ਇੱਧਰਲੀ ਸਾਈਡ ਵਾਈਬ੍ਰੇਟਰ ਵੱਜ ਗਿਆ, ਇੱਧਰ ਸ਼ੁਰੂ ਆ ਸਾਡਾ ਵਾਈਬ੍ਰੇਟਰ।
ਲਓ ਜੀ, ਛੱਤ ਕਲੀਅਰ ਕਰਤੀ। YouTube ਤੇ ਕਾਫੀ ਦਿਨਾਂ ਤੋਂ ਆਪਾਂ ਹਾਜ਼ਰੀ ਲਵਾਈ ਆ, ਤਾਂ ਵੀਡੀਓ ਨੂੰ ਚਲਦੀ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।